ਸੰਤ ਸਾਜਨ ਭਏ ਧਰਤੇ ਪੂਰੇ ਗੁਰ ਤੇ ਜਾਣੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਸਾਹਿਬ ਧੰਨ ਹੈ। ਸਾਰੇ ਜਪਿਆ ਕਰੋ। ਸਾਰੀਆਂ ਬੀਬੀਆਂ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ। ਆਨੰਦ ਸੁਣੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ। ਧੰਨ ਜੀਉ ਤੇ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਤ ਵਿਚਾਰੈ। ਦੇਹ ਅਨਿਤ ਨ ਨਿਤ ਰਹੈ ਜਤ ਧੀਰਜ ਧਾਮ ਬਨੈ ਇਹ ਤਨ। ਬੁੱਧ ਸੋ ਦੀਪਕ ਜਿਉ ਜਿਉ, ਗਿਆਨੈ ਕੀ ਵਡਲੀ ਅਨੁਰਾਗ ਹੈ, ਸਭ ਤੱਕ ਸਵਾਰ ਦੇਹ ਸੇਵਾ ਵਰ ਮੋਹਿ ਹੈ, ਵਾਹਿਗੁਰੂ ਦੇਹ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ। ਜਪੋ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਵਾਹਿਗੁਰੂ ਜੀ ਕੀ ਫਤਿਹ ਫਤਿਹ। ਵਾਹਿਗੁਰੂ ਜੀ ਕੀ ਫਤਿਹ ਫਤਿਹ। ਭਈ ਜੀਤ ਮੇਰੀ ਕਿਰਪਾ ਕਰ ਤੇਰੀ, ਭਈ ਜੀਤ ਮੇਰੀ ਕਿਰਪਾ ਕਰ ਤੇਰੀ। ਭਈ ਜੀਤ ਮੇਰੀ ਕਿਰਪਾ ਕਰ ਤੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। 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 ਬੋਲੇ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ। ਧਰਮ ਸੇ ਕਬਹੂੰ ਨ ਟਰੋ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਵਨ ਸਤਿਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਜੀ ਸਵਾਰੀ ਗੁਰੂ ਸਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਹੋ, ਗੁਰੂ ਚਰਨਾਂ ਵਿੱਚ ਸੱਜ ਕੇ ਪਰਮਾਤਮਾ ਦੀ ਸਿਫਤ ਸਲਾਹ ਦਾ ਆਨੰਦ ਮਾਣ ਰਹੇ ਹੋ। ਮਹਾਂਪੁਰਖਾਂ ਤੋਂ ਤੁਸਾਂ ਪਰਮਾਤਮਾ ਦੀ ਬਾਣੀ ਕਥਾ ਰਾਹੀਂ, ਕੀਰਤਨ ਰਾਹੀਂ ਸਰਵਣ ਕੀਤੀ ਹੈ। ਸਾਡੀ ਆਤਮਾ ਦੀ ਇਹੀ ਖੁਰਾਕ ਹੈ। ਸਰੀਰ ਦੀ ਖੁਰਾਕ ਅੰਨ ਜਲ ਹੈ, ਆਤਮਾ ਦੀ ਖੁਰਾਕ ਪਰਮਾਤਮਾ ਦੇ ਨਾਮ ਦਾ ਰਸ ਹੈ। ਬਾਣੀ ਦੇ ਰਸ ਨਾਲ ਜਿਹੜੀ ਸੁਰਤ ਨੇ ਰਸ ਲੈ ਲਿਆ, ਉਹਦੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਦਾ ਪ੍ਰਕਾਸ਼ ਹੁੰਦਾ ਹੈ, ਨੂਰ ਦਾ ਪ੍ਰਕਾਸ਼ ਹੁੰਦਾ ਹੈ। ਗੁਰੂ ਸਾਹਿਬ ਫਰਮਾਉਂਦੇ ਨੇ, ਅੰਤਰ ਪ੍ਰਗਾਸ ਮਹਾਰਸ ਪੀਵੇ। ਜਿਹਦੇ ਅੰਦਰ ਪਰਮਾਤਮਾ ਦੇ ਨੂਰ ਦਾ ਪ੍ਰਕਾਸ਼ ਹੁੰਦਾ ਹੈ, ਉਹਦੇ ਅੰਦਰ ਮਹਾਰਾਜ ਕਹਿੰਦੇ ਨੇ ਆਪ ਉਹ ਪਰਮਾਤਮਾ ਦੇ ਨਾਮ ਦਾ ਮਹਾਰਸ ਪ੍ਰਾਪਤ ਕਰਦਾ ਹੈ। ਇਹ ਰਸ ਉਦੋਂ ਹੀ ਮਿਲਦੇ ਨੇ ਜਦੋਂ ਇਹ ਹੋਛੇ ਤੇ ਛੋਟੇ ਰਸ ਅਸੀਂ ਤਿਆਗ ਦਿੰਦੇ ਹਾਂ। ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਅਲਪ ਸੁਖ ਛਾਡ ਪਰਮ ਸੁਖ ਪਾਵਾ, ਤਬ ਇਹ ਤ੍ਰਿਆ ਉਹ ਕੰਤ ਕਹਾਵਾ। ਸਾਡੇ ਚੰਗੇ ਭਾਗ ਹਨ, ਸਾਨੂੰ ਗੁਰੂ ਨਾਨਕ ਸਾਹਿਬ ਜੀ ਜਗਤ ਗੁਰੂ ਮਿਲੇ, ਜਿਨ੍ਹਾਂ ਨੇ ਮਨੁੱਖਾ ਜੂਨ ਦੇ ਵਿੱਚ ਸਾਨੂੰ ਆਇਆਂ ਨੂੰ, ਮਨੁੱਖਾ ਜੂਨ ਨੂੰ ਸਭ ਤੋਂ ਉੱਤਮ ਜੂਨ ਮੰਨਿਆ ਗਿਆ ਹੈ। ਬਾਕੀ 84 ਲੱਖ ਜੂਨਾਂ ਬਹੁਤ ਦੁੱਖ ਭੋਗ ਰਹੀਆਂ ਨੇ। ਅਸੀਂ ਦੇਖ ਰਹੇ ਹਾਂ 42 ਲੱਖ ਜੂਨਾਂ ਸਮੁੰਦਰ ਦੇ ਵਿੱਚ ਨੇ, 42 ਲੱਖ ਇਹ ਧਰਤੀ ਤੇ ਆਕਾਸ਼ ਦੇ ਵਿੱਚ ਉੱਡਦੀਆਂ ਤੇ ਤੁਰੀਆਂ ਫਿਰਦੀਆਂ, ਰੀਂਗਦੀਆਂ ਫਿਰਦੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਮਨੁੱਖਾ ਜਨਮ ਹੈ ਜਿਹੜਾ ਉੱਤਮ ਜੂਨ ਮੰਨੀ ਗਈ ਹੈ। ਇਸ ਧਰਤੀ ਮੈਂ ਤੇਰੀ ਸਿਕਦਾਰੀ, ਗੁਰੂ ਸਾਹਿਬ ਕਹਿੰਦੇ ਇਸ ਧਰਤੀ ਤੇ ਸਰਦਾਰੀ ਹੈ ਤੇ ਮਨੁੱਖਾ ਜੂਨ ਦੀ ਹੈ। ਪਰ ਇਸ ਮਨੁੱਖਾ ਜੂਨ ਵੀ ਆਪਣੀ ਆਤਮਾ ਨੂੰ ਪਰਮ ਪਿਤਾ ਪਰਮਾਤਮਾ ਵਿੱਚ ਲੀਨ ਨਾ ਕਰ ਪਾਵੇ ਤੇ ਉਹ ਫਿਰ ਉਹਨਾਂ ਜੂਨਾਂ ਤੋਂ ਵੀ ਭੈੜੀ ਜੂਨ ਬਣ ਜਾਂਦੀ ਹੈ ਜਿਹਨੂੰ, ਕਿਉਂਕਿ ਸਾਨੂੰ ਪਰਮਾਤਮਾ ਨੇ ਸੁਰਤ ਦਿੱਤੀ ਹੈ, ਸਾਨੂੰ ਸ਼ਬਦ ਦਿੱਤਾ ਹੈ, ਗੁਰੂ ਸਾਹਿਬ ਜੀ ਨੇ ਵਿਚੋਲਗੀ ਕੀਤੀ ਹੈ। ਹਰ ਦਰਗਹਿ ਕਾ ਵਸੀਠ, ਦਰਗਾਹ ਦਾ ਵਿਚੋਲਾ ਗੁਰੂ ਸਾਹਿਬ ਸਾਨੂੰ ਮਿਲੇ ਹਨ। ਜੇ ਅਸੀਂ ਤਾਂ ਵੀ ਆਪਣੀ ਆਤਮਾ ਨੂੰ ਪਰਮ ਪਿਤਾ ਪਰਮਾਤਮਾ ਵਿੱਚ ਲੀਨਤਾ ਨਾ ਦਵਾ ਪਾਈਏ ਤੇ ਫਿਰ ਇਹ ਮਨੁੱਖਾ ਜਨਮ ਵਿਅਰਥ ਜਾਂਦਾ ਹੈ। ਸੋ ਗੁਰੂ ਸਾਹਿਬ ਫਰਮਾਉਂਦੇ ਨੇ ਕਿ ਦੁਰਲੱਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਵਿਵੇਕੇ। ਇਹ ਦੁਰਲੱਭਾ ਜਨਮ ਹੈ, ਇਹ ਵਿਵੇਕਹੀਣ ਹੋਣ ਦੇ ਕਾਰਨ ਵਿਅਰਥ ਚਲੇ ਜਾਂਦਾ ਹੈ। ਜਦੋਂ ਅਸੀਂ ਮਨਮੁਖ ਵਾਲਾ ਜੀਵਨ ਬਤੀਤ ਕਰਦੇ ਹਾਂ, ਗੁਰੂ ਦੀ ਸ਼ਰਨ 'ਚ ਨਹੀਂ ਆਉਂਦੇ, ਉਦੋਂ ਇਹ ਜਨਮ ਜਿਹੜਾ ਉਦੋਂ ਕੌਡੀਆਂ ਦੇ ਭਾਅ ਚਲੇ ਜਾਂਦਾ ਹੈ। ਗੁਰੂ ਸਾਹਿਬ ਜੀ ਸਾਨੂੰ ਭਾਈ ਗੁਰਦਾਸ ਜੀ ਨੇ ਦੱਸਿਆ, ਮਨਮੁਖ ਮਨਮੁਖ ਮਾਨਸ ਦੇਹ ਤੇ ਪਸ਼ੂ ਪ੍ਰੇਤ ਅਚੇਤ ਚੰਗੇਰੇ। ਭਾਈ ਗੁਰਦਾਸ ਜੀ ਕਹਿੰਦੇ, ਮਨਮੁਖ ਮਾਨਸ ਦੇਹ ਤੇ, ਜਿਹੜਾ ਮਨ ਦਾ ਮਰੀਜ਼ ਮਨੁੱਖ ਹੈ, ਗੁਰੂ ਦੀ ਸ਼ਰਨ 'ਚ ਨਹੀਂ ਆਉਂਦਾ, ਗੁਰੂ ਵਾਲਾ ਨਹੀਂ ਬਣਦਾ, ਗੁਰੂ ਦੀ ਤਾਬਿਆ ਆ ਕੇ ਜੀਵਨ ਜਾਚ ਨਹੀਂ ਲੈਂਦਾ, ਮਰਿਆਦਾ ਵਿੱਚ ਆਪਣਾ ਜੀਵਨ ਨੂੰ ਨਹੀਂ ਲਿਆਉਂਦਾ, ਉਹਦੇ ਨਾਲੋਂ ਪਸ਼ੂ ਪ੍ਰੇਤ ਅਚੇਤ ਚੰਗੇਰੇ। ਪਸ਼ੂ ਪ੍ਰੇਤ ਇਸ ਕਰਕੇ ਚੰਗੇ ਨੇ ਕਿਉਂਕਿ ਉਹ ਅਚੇਤ ਨੇ। ਅਚੇਤ, ਸਾਨੂੰ ਪ੍ਰਮਾਤਮਾ ਨੇ ਸੁਚੇਤ ਬਣਾਇਆ, ਸਾਨੂੰ ਚੇਤਨਤਾ ਬਖਸ਼ੀ। ਅਸੀਂ ਚੇਤਨਤਾ ਹੁੰਦਿਆਂ ਹੋਇਆਂ ਵੀ ਅਸੀਂ ਉਹ ਕੰਮ ਕਰਦੇ ਹਾਂ ਜਿਹੜੇ ਪਸ਼ੂ ਪੰਛੀ ਕਰਦੇ ਨੇ। ਮਨਮੁਖ ਮਾਨਸ ਦੇਹ ਤੇ ਪਸ਼ੂ ਪ੍ਰੇਤ ਅਚੇਤ ਚੰਗੇਰੇ, ਹੋਏ ਸੁਚੇਤ ਅਚੇਤ ਹੋਏ। ਕਿਉਂਕਿ ਅਸੀਂ ਸੁਚੇਤ ਹੁੰਦਿਆਂ ਹੋਇਆਂ ਅਚੇਤਾਂ ਵਾਲੇ ਕੰਮ ਕਰਦੇ ਹਾਂ। ਹੋਏ ਸੁਚੇਤ ਅਚੇਤ ਹੋਏ, ਮਾਨਸ ਮਾਨਸ ਦੇ ਵੱਲ ਹੇਰੇ। ਮਨੁੱਖ ਮਨੁੱਖ ਦੇ ਅੱਗੇ ਮੰਗਤਾ ਬਣ ਕੇ ਖੜਾ ਹੈ, ਭੀਖ ਮੰਗਦਾ ਖੜਾ ਹੈ। ਮਨਮੁਖ ਮਾਨਸ ਦੇਹ ਤੇ ਪਸ਼ੂ ਪ੍ਰੇਤ ਅਚੇਤ ਚੰਗੇਰੇ, ਹੋਏ ਸੁਚੇਤ ਅਚੇਤ ਹੋਏ, ਮਾਨਸ ਮਾਨਸ ਦੇ ਵੱਲ ਹੇਰੇ। ਗੁਰੂ ਸਾਹਿਬ ਕਹਿੰਦੇ ਨੇ, ਭਾਈ ਗੁਰਦਾਸ ਜੀ ਕਹਿੰਦੇ, ਪਸ਼ੂ ਨਾ ਮੰਗੇ ਪਸ਼ੂ ਤੇ, ਪੰਖੇਰੂ ਪੰਖੇਰੂ ਕੇਰੇ। ਅਸੀਂ ਆਪਣੀ ਜ਼ਿੰਦਗੀ 'ਚ ਦੇਖਦੇ ਹਾਂ, ਪਸ਼ੂ ਪਸ਼ੂ ਦੇ ਅੱਗੇ ਕਦੀ ਮੰਗਤਾ ਬਣ ਕੇ ਨਹੀਂ ਖੜਾ ਹੋਇਆ। ਇਹ ਮਨੁੱਖਾ ਜੂਨ ਹੈ ਜਿਹੜੀ ਇਹ ਕਮਾਈ ਕਰ ਰਹੀ। ਤੋ ਸਾਨੂੰ ਗੁਰੂ ਸਾਹਿਬ ਜੀ ਨੇ ਇਹੀ ਹੁਕਮ ਦਿੱਤਾ ਹੈ ਕਿ ਤੇਰਾ ਸਰੀਰ, ਤੈਨੂੰ ਪ੍ਰਮਾਤਮਾ ਨੇ ਸੁੰਦਰ ਦੇਹੀ ਦਿੱਤੀ, ਤੈਨੂੰ ਸਰੀਰ ਨੂੰ ਸੁੰਦਰ ਆਤਮਾ ਦਿੱਤੀ। ਜਿਨ ਜੀਉ ਪਿੰਡ ਮੁਖ ਨੱਕ ਦੀਆ, ਵਰਤਨ ਕੋ ਪਾਣੀ, ਅੰਨ ਖਾਣਾ ਕੱਪੜ ਪਹਿਨਣ ਦੀਆ, ਰਸ ਅੰਨ ਭੁਗਾਣੀ, ਜਿਨ ਦੀਏ ਸੋ ਚਿਤ ਨਾ ਆਵਈ, ਪਸ਼ੂ ਹਉ ਕਰ ਜਾਣੀ। ਫਿਰ ਵੀ ਜੇ ਸਾਨੂੰ ਪ੍ਰਮਾਤਮਾ ਚਿੱਤ ਨਾ ਆਵੇ ਤੇ ਗੁਰੂ ਸਾਹਿਬ ਫਰਮਾਉਂਦੇ ਨੇ, ਪਸ਼ੂ ਹਉ ਕਰ ਜਾਣੀ। ਤੋ ਗੁਰੂ ਸਾਹਿਬ ਦਾ ਨਿਰਣਾ ਹੈ ਕਿ ਜਿਹੜਾ ਵੀ ਸਰੀਰ ਪ੍ਰਮਾਤਮਾ ਦੇ ਨਾਮ ਦਾ ਰਸ ਨਹੀਂ ਲੈਂਦਾ, ਸਰੀਰ ਦੀ ਆਤਮਾ ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗੀ ਨਹੀਂ, ਪ੍ਰਮਾਤਮਾ ਦੇ ਨਾਮ ਤੇ ਬਾਣੀ ਦਾ ਰਸ ਨਹੀਂ ਲੈਂਦੀ, ਉਹ ਕਾਇਆ ਚਲਦੀ ਫਿਰਦੀ ਕਬਰ ਬਣ ਜਾਂਦੀ ਹੈ, ਮਰੀ ਹੋਈ ਆਤਮਾ ਨੂੰ ਚੁੱਕੀ ਫਿਰਦੀ। ਗੁਰੂ ਸਾਹਿਬ ਫਰਮਾਉਂਦੇ ਨੇ, ਮਿਰਤਕ ਮੜਾ ਸਰੀਰ ਹੈ ਸਭ ਜਗ, ਜਿਤ ਰਾਮ ਨਾਮ ਨਹੀਂ ਵਸਿਆ। ਉਹ ਚਲਦੀ ਫਿਰਦੀ ਕਬਰ ਹੈ ਉਹ ਸਰੀਰ, ਜਿਹਦੇ ਵਿੱਚ ਪ੍ਰਮਾਤਮਾ ਦੇ ਨਾਮ ਦਾ ਰਸ ਨਹੀਂ ਪਿਆ। ਪਰ ਜਿਨ੍ਹਾਂ ਗੁਰਮੁਖਾਂ ਨੇ ਗੁਰੂ ਦੀ ਸ਼ਰਨ ਵਿੱਚ ਆ ਕੇ ਪ੍ਰਮਾਤਮਾ ਦੀ ਬੰਦਗੀ ਕੀਤੀ, ਪ੍ਰਮਾਤਮਾ ਦੇ ਨਾਮ ਦਾ ਰਸ ਲਿਆ, ਉਹ ਹਰਮੰਦਰ ਇਹ ਸਰੀਰ ਹੈ। ਗੁਰੂ ਸਾਹਿਬ ਕਹਿੰਦੇ ਉਹਦਾ ਸਰੀਰ ਹਰਮੰਦਰ ਬਣ ਜਾਂਦਾ ਹੈ, ਹਰੀ ਦੇ ਰਹਿਣ ਵਾਲਾ ਥਾਂ ਬਣ ਜਾਂਦਾ ਹੈ। ਸਾਨੂੰ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਬੜਾ ਸੁੰਦਰ ਬਚਨ ਦੱਸਿਆ। ਉਹ ਕਹਿੰਦੇ ਕਿ ਅਸਾਂ ਨੂੰ ਨਹੀਂ ਸੀ ਪਤਾ ਕਿ ਇਹ ਆਦਮ ਦਾ ਨਕਸ਼ਾ ਪਰਮਾਤਮਾ ਨੇ ਆਪਣੇ ਰਹਿਣ ਲਈ ਘਰ ਬਣਾਇਆ ਹੋਇਆ।
ਜੇ ਪ੍ਰਮਾਤਮਾ ਦੀ ਬੰਦਗੀ ਕਰੀਏ, ਇਸ ਹਿਰਦੇ 'ਚ ਪ੍ਰਮਾਤਮਾ ਦੇ ਨੂਰ ਦਾ ਪ੍ਰਕਾਸ਼ ਹੋਵੇ, ਹਿਰਦਾ ਸੁੱਚਾ ਹੋਵੇ, ਸੁੱਚੇ ਹਿਰਦੇ 'ਚ ਸੱਚੇ ਪਾਤਸ਼ਾਹ ਦਾ ਨਿਵਾਸ ਹੁੰਦਾ ਹੈ। ਵਰਨਾ ਇਹ ਮਿਰਤਕ ਮੜਾ ਸਰੀਰ, ਗੁਰੂ ਸਾਹਿਬ ਕਹਿੰਦੇ ਮਿਰਤਕ ਦੀ ਮੜ੍ਹੀ ਬਣ ਜਾਂਦੀ। ਗੁਰੂ ਨਾਨਕ ਸਾਹਿਬ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆ, ਤੇਰਾ ਸਮਾਂ ਆ ਗਿਆ। ਮਰਦਾਨਾ ਜੀ ਨੇ ਬਹੁਤ ਲੰਮਾ ਸਮਾਂ ਗੁਰੂ ਸਾਹਿਬ ਜੀ ਦੀ ਸੰਗਤ ਕੀਤੀ, ਆਗਿਆ 'ਚ ਰਹੇ, ਹੁਕਮ 'ਚ ਰਹੇ, ਜਿਉਂਦਾ ਰੱਖਿਆ। ਅੱਜ ਸਾਡਾ ਫਰਜ਼ ਬਣਦਾ ਕਿ ਅਸੀਂ ਵੀ ਇਸ ਧਰਮ ਨੂੰ ਜਿਉਂਦਾ ਰੱਖੀਏ। ਜੇ ਸਾਹਿਬਜ਼ਾਦੇ ਛੋਟੀ ਉਮਰ ਦੇ ਵਿੱਚ ਵੱਡਾ ਫੈਸਲਾ ਨਾ ਕਰਦੇ, ਏਡੀ ਵੱਡੀ ਸ਼ਹਾਦਤ ਨਾ ਦਿੰਦੇ, ਤੇ ਸਾਡੀ ਇਹ ਕੌਮ ਦਾ ਕੋਈ ਰੁਤਬਾ ਨਾ ਹੁੰਦਾ, ਸਾਡੇ ਸਿਰਾਂ ਤੇ ਦਸਤਾਰਾਂ ਨਾ ਹੁੰਦੀਆਂ। ਅਸੀਂ ਜਿਹੜਾ ਰੁਤਬਾ ਅੱਜ ਹਾਸਲ ਕਰੀ ਬੈਠੇ ਹਾਂ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਸਦਕਾ। ਮਾੜੇ ਚੰਗੇ ਦਿਨ ਕੌਮਾਂ ਤੇ ਆਉਂਦੇ ਨੇ, ਪਹਿਲਾਂ ਵੀ ਬਹੁਤ ਆਏ, ਹੁਣ ਵੀ ਆ ਰਹੇ ਨੇ, ਇਹ ਚਲੇ ਜਾਣਗੇ। ਕਿਉਂਕਿ ਜਿਹੜੀ ਕੀਮਤ ਦਸਮ ਪਾਤਸ਼ਾਹ ਨੇ ਦਿੱਤੀ ਹੈ ਇਸ ਧਰਮ ਨੂੰ ਬਣਾਉਣ ਲਈ, ਓਡੀ ਕੀਮਤ ਤਾਰ ਕੇ ਕੋਈ ਇਸ ਧਰਮ ਦਾ ਨੁਕਸਾਨ ਕਰ ਸਕਦਾ ਹੈ, ਵਰਨਾ ਉਹ ਆਪਣਾ ਨੁਕਸਾਨ ਜ਼ਰੂਰ ਕਰੂਗਾ। ਗੁਰੂ ਸਾਹਿਬ ਜੀ ਦਾ ਧਰਮ ਦਾ ਵਾਲ ਵਿੰਗਾ ਨਹੀਂ ਹੋ ਸਕਦਾ। ਤੋ ਸਾਹਿਬਜ਼ਾਦਿਆਂ ਦੀ ਬੜੀ ਵੱਡੀ ਸ਼ਹਾਦਤ, ਸਮਕਾਲੀ ਕਵੀ ਜਿਸ ਨੇ ਰਾਤ ਕੱਟੀ ਚਮਕੌਰ ਪਿੰਡ ਦੇ ਵਿੱਚ ਸਾਹਿਬਜ਼ਾਦਿਆਂ ਨਾਲ, ਜਦੋਂ ਫੜੇ ਗਏ ਉਹਨਾਂ ਤੋਂ ਪਹਿਲਾਂ, ਉਹ ਲਿਖਦਾ, ਧੰਨ ਧੰਨ ਗੁਰਦੇਵ ਸੁਤ ਤਨ ਕੋ ਲੋਭ ਨਾ ਕੀਨ, ਧਰਮ ਰਾਹ ਕਰ ਸਿਉ ਗਏ ਦਾਦੇ ਸਿਉ ਜਸ ਲੀਨ। ਗੁਰੂ ਤੇਗ ਬਹਾਦਰ ਕੇ ਪੋਤਰੇ ਗੋਬਿੰਦ ਸਿੰਘ ਕੇ ਪੂਤ, ਧਰਮ ਹੇਤ ਸੀਸਨ ਦਇਓ ਪਰਬਲ ਪੰਥ ਭਇਓ ਸੂਤ। ਧਰਮ ਕਲਾ ਕੀ ਟੇਕ ਜਿਮ ਤੇਗ ਬਹਾਦਰ ਕੀਨ, ਸੀਸ ਦਇਓ ਸਿਰ ਨਾ ਦਇਓ ਤਰਈ ਲੋਕ ਜਸ ਲੀਨ। ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਸਿਦਕ ਨਹੀਂ ਦਿੱਤਾ, ਸੀਸ ਦੇ ਦਿੱਤਾ, ਉਸ ਤਰ੍ਹਾਂ ਹੀ ਉਹਨਾਂ ਦੇ ਪੋਤਿਆਂ ਨੇ ਇਸ ਧਰਮ ਨੂੰ ਬਚਾਇਆ, ਸਿਦਕ ਨਹੀਂ ਦਿੱਤਾ, ਸੀਸ ਦੇ ਦਿੱਤੇ। ਤੋ ਸਾਡਾ ਫਰਜ਼ ਬਣਦਾ ਇਸ ਧਰਮ ਨੂੰ ਬਚਾਈਏ। ਇਹ ਧਰਮ ਦੇ ਵਿੱਚ ਜਿਹੜੇ ਖਾਸ ਕਰਕੇ ਸਾਡੇ ਗੁਰੂ ਸਾਹਿਬ ਨੇ ਸਿਧਾਂਤ ਦਿੱਤੇ ਸਨ, ਉਹ ਸਿਧਾਂਤ ਬਰਬਾਦ ਹੋ ਰਹੇ ਨੇ। ਉਹਨਾਂ ਸਿਧਾਂਤਾਂ ਦਾ ਅਸਰ ਖਤਮ ਕਰ ਦਿੱਤਾ ਗਿਆ। ਜਿਹੜਾ ਸਿਧਾਂਤ ਪੰਥ ਤੇ ਗ੍ਰੰਥ ਦਾ ਸੀ, ਜਿਹਨੂੰ ਪਾਤਸ਼ਾਹੀ ਬਖਸ਼ੀ ਸੀ ਗੁਰੂ ਸਾਹਿਬ ਨੇ, ਗੁਰੂ ਖਾਲਸਾ ਕਹਿ ਕੇ ਨਿਵਾਜਿਆ ਸੀ, ਜਿਹਨੂੰ ਨਾਰੀਅਲ ਤੇ 5 ਪੈਸੇ ਦੇ ਕੇ ਨੰਦੇੜ ਦੇ ਵਿੱਚ ਮੱਥਾ ਟੇਕਿਆ, ਉਹ ਗੁਰੂ ਗ੍ਰੰਥ ਸਾਹਿਬ ਸੀ, ਉਹ ਗੁਰੂ ਪੰਥ ਸੀ। ਗੁਰੂ ਸਾਹਿਬ ਦਾ ਹੁਕਮ ਸੀ, ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦਰਸ਼ਨ ਖਾਲਸੇ ਕਾ। ਤੇ ਗੁਰੂ ਸਾਹਿਬ ਦਾ ਹੁਕਮ ਸੀ, ਮੈਂ ਖਾਲਸਾ ਅਕਾਲ ਕੋ ਸੌਂਪਾ, ਜੋ ਖਾਲਸੇ ਕੀ ਰਹਿਤ ਵਿਚਾਰੇਗਾ ਤਿਸ ਕਾ ਬੇਲੀ। ਅੱਜ ਅਸੀਂ ਦੇਖ ਰਹੇ ਹਾਂ ਕਿ ਉਹ ਪੰਥ ਜਿਹੜਾ ਸਰੀਰ ਸੀ ਗੁਰੂ ਸਾਹਿਬ ਦਾ, ਜਿਸ ਨੂੰ ਗੁਰੂ ਸਾਹਿਬ ਨੇ ਕਿਹਾ ਕਿ ਮੇਰੀ ਆਤਮਾ ਦੇ ਦਰਸ਼ਨ ਕਰਨੇ ਹੋਣ ਤੇ ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰਬਾਣੀ ਦੇ ਕਰਿਓ, ਦਸਾਂ ਪਾਤਸ਼ਾਹੀਆਂ ਜੋਤ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਿਓ, ਮੇਰੀ ਆਤਮਾ ਦੇ ਦਰਸ਼ਨ ਹੋਣਗੇ। ਜੇ ਮੇਰੇ ਸਰੀਰ ਦੇ ਦਰਸ਼ਨ ਕਰਨੇ ਹੋਣ ਤੇ ਪੰਜਾਂ ਚੋਂ ਕਰਿਓ। ਇਹ ਹੁਕਮ ਸੀ ਦਸਮ ਪਾਤਸ਼ਾਹ ਦਾ। ਤੋ ਦਸਮ ਪਾਤਸ਼ਾਹ ਨੇ ਪੰਜਾਂ ਨੂੰ ਏਡਾ ਵੱਡਾ ਰੁਤਬਾ ਦਿੱਤਾ। ਜਦੋਂ ਦਸਮ ਪਾਤਸ਼ਾਹ ਆਪ ਹਯਾਤੀ ਦੇ ਵਿੱਚ ਸਨ, ਦਰਬਾਰ ਲੱਗਦਾ ਸੀ, ਕੜਾਹ ਪ੍ਰਸ਼ਾਦ ਦੀ ਦੇਗ ਆਉਂਦੀ ਸੀ ਤੇ ਗੁਰੂ ਸਾਹਿਬ ਜੀ ਜਾਂ ਤੇ ਤੀਰ ਦੀ ਅਣੀ ਨਾਲ ਪ੍ਰਸ਼ਾਦ ਲੈ ਕੇ ਤਲੀ ਤੇ ਛਕਦੇ ਸਨ ਜਾਂ ਛੋਟੀ ਸ੍ਰੀ ਸਾਹਿਬ ਦੇ ਨਾਲ। ਅਸੀਂ ਉਸੇ ਗੱਲ ਦਾ ਪ੍ਰਤੀਕ ਹੈ ਜਿਹੜੀ ਸ੍ਰੀ ਸਾਹਿਬ ਭੇਟ ਕਰਦੇ ਹਾਂ। ਤੋ ਸ੍ਰੀ ਸਾਹਿਬ ਦੇ ਨਾਲ ਜਦੋਂ ਦਸਮ ਪਾਤਸ਼ਾਹ ਤਲੀ ਤੇ ਛਕ ਲੈਂਦੇ ਸੀ, ਉਦੋਂ ਸੰਗਤ ਵਿੱਚ ਵਰਤਾਇਆ ਜਾਂਦਾ ਸੀ। ਪਰ ਜਦੋਂ ਦਸਮ ਪਾਤਸ਼ਾਹ ਜੋਤੀ ਜੋਤ ਸਮਾ ਗਏ, ਉਦੋਂ ਬਾਅਦ ਇਹ ਪ੍ਰਸ਼ਾਦ ਸਭ ਤੋਂ ਪਹਿਲਾਂ ਪੰਜਾਂ ਪਿਆਰਿਆਂ ਨੂੰ ਦਿੱਤਾ ਜਾਂਦਾ ਸੀ, ਸਰੀਰ ਮੰਨ ਕੇ, ਗੁਰੂ ਸਾਹਿਬ ਦਾ ਸਰੀਰ ਮੰਨ ਕੇ। ਜਦੋਂ ਪੰਜਾਂ ਪਿਆਰਿਆਂ ਨੂੰ ਇਹ ਪ੍ਰਸ਼ਾਦ ਦਿੱਤਾ ਜਾਂਦਾ ਸੀ, ਫਿਰ ਇਹ ਸਮਝਿਆ ਜਾਂਦਾ ਸੀ ਕਿ ਗੁਰੂ ਸਾਹਿਬ ਜੀ ਦਾ ਪ੍ਰਸ਼ਾਦ ਦਿੱਤਾ ਗਿਆ ਤੇ ਸੰਗਤ ਵਿੱਚ ਫਿਰ ਵਰਤਾਇਆ ਜਾਂਦਾ ਸੀ। ਇਸੇ ਕਰਕੇ ਚੰਗਾ ਵਰਤਾਵਾ ਸੰਗਤ ਦੇ ਵਿੱਚ ਸਭ ਤੋਂ ਪਹਿਲਾਂ ਪੰਜ ਅੰਮ੍ਰਿਤਧਾਰੀ ਸਿੰਘਾਂ ਵੱਲ ਨਿਗਾਹ ਕਰਦਾ। ਉਹ ਪੰਜਾਂ ਦੇ ਕੋਲ ਇਸ ਪੰਜ ਪਿਆਰੇ ਜਾਣ ਕੇ ਉਹਨਾਂ ਨੂੰ ਪ੍ਰਸ਼ਾਦ ਦਿੰਦਾ। ਇਹ ਰਵਾਇਤ ਆ। ਉਹ ਪੰਜ ਪਿਆਰਿਆਂ 'ਚ ਜੇ ਕਿਸੇ 'ਚ ਢਿੱਲ ਮੱਠ ਹੁੰਦੀ ਸੀ ਤੇ ਉਹ ਹੱਥ ਜੋੜ ਦਿੰਦਾ ਸੀ ਕਿ ਮੇਰੇ 'ਚ ਕਮੀ ਆ, ਤੁਸੀਂ ਅੱਗੇ ਕਿਸੇ ਹੋਰ ਨੂੰ ਦਿਓ। ਉਹ ਵਰਤਾਵਾ ਅੱਗੇ ਲੈ ਜਾਂਦਾ ਸੀ। ਅੱਜ ਇਸ ਰਵਾਇਤ ਦਾ ਕਿਸੇ ਨੂੰ ਪਤਾ ਹੀ ਨਹੀਂ। ਇੱਕ ਨੂੰ ਛੱਡ ਕੇ ਦੂਜੇ ਕੋਲ ਵਰਤਾਵਾ ਜਾਂਦਾ ਤੇ ਉਹ ਕਹਿੰਦੇ, ਮੈਨੂੰ ਕਿਉਂ ਨਹੀਂ ਪ੍ਰਸ਼ਾਦ ਦਿੱਤਾ, ਇਹਨੂੰ ਕਿਉਂ ਦਿੱਤਾ? ਇਹ ਰਵਾਇਤਾਂ ਦਾ ਪਤਾ ਨਹੀਂ। ਇਹ ਰਵਾਇਤਾਂ ਸਾਡੀਆਂ ਹੌਲੀ ਹੌਲੀ ਖਤਮ ਹੁੰਦੀਆਂ ਜਾ ਰਹੀਆਂ। ਪੰਜਾਂ ਪਿਆਰਿਆਂ ਦਾ ਰੁਤਬਾ ਖਤਮ ਹੋ ਰਿਹਾ। ਪੰਜ ਪਿਆਰੇ ਅੱਜ ਸਿਰਫ ਤੇ ਸਿਰਫ ਨੌਕਰ ਰੱਖੇ ਨੇ ਅੰਮ੍ਰਿਤ ਪਾਨ ਕਰਾਉਣ ਲਈ ਤਖਤਾਂ ਤੇ। ਇਸ ਤੋਂ ਬਾਅਦ ਪੰਥ ਦੇ ਵਿੱਚ ਪੰਜਾਂ ਪਿਆਰਿਆਂ ਦੀ ਹੈਸੀਅਤ ਖਤਮ ਹੋਈ ਪਈ। ਇਹ ਪੰਜ ਪਿਆਰੇ ਜਿਹੜੇ ਨੇ, ਇਹ ਸਾਡੇ ਲੀਡਰਾਂ ਦੇ ਹੁਕਮ ਪਾਲਦੇ ਪਏ ਨੇ। ਉਹਨਾਂ ਹੁਕਮਾਂ ਦੇ ਵਿੱਚ ਰਾਮ ਰਹੀਮ ਨੂੰ ਛੱਡ ਦੇਣਾ, ਰਾਮ ਰਹੀਮ ਨੂੰ ਕਲੀਨ ਚਿੱਟ ਦੇ ਦੇਣੀ। ਉਹਨੂੰ ਜਦੋਂ ਕਲੀਨ ਚਿੱਟ ਦਿੱਤੀ, 96 ਲੱਖ ਰੁਪਈਆ ਤੁਹਾਡਾ ਮੱਥਾ ਟਿਕਾਈ ਉਹਦੇ ਇਸ਼ਤਿਹਾਰਾਂ ਤੇ ਲਾਇਆ, ਅਖਬਾਰਾਂ 'ਚ ਦੇ ਕੇ ਚੰਗਾ ਫੈਸਲਾ ਕੀਤਾ। ਤੋ ਇਹ ਸਾਡੀਆਂ ਕਮੀਆਂ ਜਿਹੜੀਆਂ, ਇਹਨਾਂ ਨੂੰ ਨੱਥ ਪਾ ਸਕਦਾ ਕੋਈ ਤੇ ਅਕਾਲ ਤਖਤ ਤੋਂ ਪੰਜਾਂ ਸਿੱਖਾਂ ਦਾ ਪੰਥ ਜਿਹੜਾ ਤੇ ਗ੍ਰੰਥ ਦਾ ਰੁਤਬਾ ਉਹ ਪਾ ਸਕਦਾ। ਤੇ ਜਦੋਂ ਪੰਥ ਨੌਕਰ ਹੋ ਜਾਵੇ, ਉਦੋਂ ਨਖਰਾ ਨਹੀਂ ਕਰ ਸਕਦਾ। ਜਿਹੜੇ ਨਿਗੁਰੇ ਨੇ, ਜਿਹੜੇ ਗੁਰੂ ਤੋਂ ਸੱਖਣੇ ਨੇ, ਗੁਰੂ ਵੱਲ ਪਿੱਠ ਕਰੀ ਬੈਠੇ ਨੇ, ਜਿਹੜੇ ਕਰਤਾਰ ਤੋਂ ਬੇਮੁਖ ਨੇ, ਜਿਹੜੇ ਬਿਜ਼ਨਸਮੈਨ ਲੋਕ ਨੇ, ਜਿਹੜੇ ਵਪਾਰ ਕਰਕੇ ਸਾਡੀ ਕੌਮ ਨੂੰ ਬਰਬਾਦ ਕਰ ਰਹੇ ਨੇ, ਉਹ ਲੋਕ ਪੰਜਾਂ ਪਿਆਰਿਆਂ ਤੋਂ ਹੁਕਮ ਕਰਾ ਕੇ ਆਪਣੇ ਬੁੱਤੇ ਸਾਰਦੇ ਪਏ ਨੇ। ਕਦੀ ਸੁਣਿਆ ਤੁਸੀਂ ਦਸਮ ਪਾਤਸ਼ਾਹ ਨੇ ਕਦੀ ਆਪ ਫਖਰੇ ਕੌਮ ਦਾ ਖਿਤਾਬ ਲਿਆ ਹੋਵੇ? ਕਦੀ ਪੰਜਾਂ ਪਿਆਰਿਆਂ ਨੇ ਗਾਂਹ ਦਿੱਤਾ ਹੋਵੇ? ਪੀਰ ਬੁੱਧੂ ਸ਼ਾਹ ਵਰਗਿਆਂ ਨੂੰ ਇੱਕ ਕੰਘੇ ਦੇ ਵਿੱਚੋਂ ਨੇ ਕਿਹੜੇ ਕੇਸ ਦਿੱਤੇ ਸੀ ਗੁਰੂ ਸਾਹਿਬ ਨੇ, ਉਹ ਸਰੋਪਾ ਅੱਜ ਅਸੀਂ ਸਾਰਾ ਮੱਥੇ ਤੇ ਰੱਖ ਕੇ ਮੱਥਾ ਟੇਕਦੇ, ਇੱਕੋ ਸਰੋਪਾ ਦਿੱਤਾ ਸੀ। ਅੱਜ ਇਹ ਸਾਡੇ ਲੀਡਰ ਪਾਪ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੇ ਕਰਨ ਵਾਲੇ, ਉਹਨਾਂ ਨੂੰ ਉਹਨਾਂ ਦੀ ਪਨਾਹਗੀਰ ਬਣ ਕੇ, ਉਹਨਾਂ ਨੂੰ ਪਨਾਹ ਦੇ ਕੇ ਬਚਾ ਕੇ 3 ਸਾਲ ਉਹਨਾਂ ਦੀ ਸਰਕਾਰ ਰਹੀ, ਉਹਨਾਂ ਨੂੰ ਸਜ਼ਾ ਨਹੀਂ ਹੋਣ ਦਿੱਤੀ। ਫਿਰ ਜਿਹੜੇ ਬੱਚਿਆਂ ਨੇ ਅੰਮ੍ਰਿਤ ਵੇਲੇ ਉਹਦਾ ਵਿਰੋਧ ਕੀਤਾ ਇਸ ਬੇਅਦਬੀ ਦਾ, ਉਹਨਾਂ ਨੂੰ ਗੋਲੀਆਂ ਮਾਰੀਆਂ, 100 ਦੇ ਕਰੀਬ ਜ਼ਖਮੀ ਹੋਏ, ਦੋ ਸਿੱਖ ਮਾਰੇ ਗਏ। ਜਿਨ੍ਹਾਂ ਨੂੰ ਮਾਰਿਆ, ਉਹਨਾਂ ਦੇ ਕਾਤਲ ਜਿਹੜੇ ਉਹ ਇਹਦੇ ਡੀਜੀਪੀ ਬਣੇ। ਇਹ ਦੇਖੋ ਸਾਡੇ ਸਿੱਖ ਦੀ, ਸਾਡੇ ਲੀਡਰ ਦੀ ਵਫਾ। ਕਿਤੇ ਕੈਨੇਡਾ ਦੇ ਵਿੱਚ ਸਿੱਖ ਮਰਦਾ ਤੇ ਉੱਥੋਂ ਦਾ ਪ੍ਰਧਾਨ ਮੰਤਰੀ ਉਂਗਲ ਕਰਕੇ ਸਾਡੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਵੱਲ ਕਹਿੰਦਾ, ਤੂੰ ਜੁਰਤ ਕਿਵੇਂ ਕਰੇ ਮੇਰੇ ਨਾਗਰਿਕ ਨੂੰ ਮਾਰਨ ਦੀ? ਇਹ ਹੁੰਦਾ ਰਾਜ ਧਰਮ, ਜਿਹਦੀ ਸਹੁੰ ਲੈ ਕੇ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਆਪਣੀ ਸਿਟੀਜ਼ਨ ਦੀ ਰੱਖਿਆ ਕਰਦਾ। ਪਰ ਸਾਡਾ ਮੁੱਖ ਮੰਤਰੀ ਆਪਣੇ ਗੁਰੂ ਦੇ ਕਾਤਲਾਂ ਨੂੰ ਪਨਾਹ ਦਿੰਦਾ ਤੇ ਹੱਕ ਵਿੱਚ ਖਲੋਣ ਵਾਲੇ ਬੱਚਿਆਂ ਨੂੰ ਗੋਲੀਆਂ ਮਰਵਾਉਂਦਾ, ਫਿਰ ਉਹ ਲੱਤ ਕੱਢ ਕੇ ਖਲੋ ਜਾਂਦਾ, ਫੈਸਲਾ ਨਹੀਂ ਹੋਣ ਦਿੰਦਾ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਣ ਦਿੰਦਾ। ਕੋਈ ਦੱਸੋ ਮੈਨੂੰ ਕਿਹੜਾ ਪੁਲਿਸ ਵਾਲਾ ਫੜਿਆ? ਤੇ ਪੁਲਿਸ ਵਾਲੇ ਜਿਹੜੇ ਫੜੇ, ਉਹ ਇਹਦੇ ਡੀਜੀਪੀ ਜਿਨ੍ਹਾਂ ਨੂੰ ਫੜਨਾ ਸੀ। ਜਿਹੜਾ ਡੀਜੀਪੀ, ਇੱਕ ਹੋਰ ਕਾਂਡ ਹੋਇਆ ਨਕੋਦਰ ਦੇ ਵਿੱਚ 87 ਦੇ ਵਿੱਚ, 86 ਚ, ਉੱਥੇ ਵੀ ਚਾਰ ਗੁਰੂ ਸਾਹਿਬ ਦੀਆਂ ਬੀੜਾਂ ਦਾ ਬੇਅਦਬੀ ਹੋਈ। ਨੰਦੇੜ ਦਾ ਕਬਜ਼ਾ ਹੋ ਚੁੱਕਾ ਜੇ, ਪਾਉਂਟਾ ਸਾਹਿਬ ਦਾ, ਪਟਨਾ ਸਾਹਿਬ ਦਾ ਹੋ ਚੁੱਕਾ, ਦਿੱਲੀ ਦਾ ਹੋ ਚੁੱਕਾ, ਹਰਿਆਣੇ ਦਾ ਹੋ ਚੁੱਕਾ ਜੇ ਸਰਕਾਰਾਂ ਦਾ ਕਬਜ਼ਾ। ਹੁਣ ਇਹ ਤੁਹਾਡੇ ਸਾਹਮਣੇ ਹੈ ਕਿ ਕਿਸ ਤਰ੍ਹਾਂ ਇੱਥੇ ਆਰਐਸਐਸ ਸਾਧਾਂ ਨੂੰ ਕਿਸ ਤਰ੍ਹਾਂ ਅੰਦਰ ਦੁਸ਼ਾਲੇ ਭੇਟ ਹੁੰਦੇ, ਕਿਸ ਤਰ੍ਹਾਂ ਅੰਦਰ ਸਰੋਪੇ ਮਿਲਦੇ ਨੇ ਹਰਿਮੰਦਰ ਸਾਹਿਬ ਦੇ ਅੰਦਰ, ਕਿਸ ਤਰ੍ਹਾਂ ਝਿੜਕ ਝਿੜਕ ਕੇ ਬਜ਼ੁਰਗਾਂ ਨੂੰ ਉਠਾ ਕੇ, ਉਹਨੂੰ ਬਿਠਾ ਕੇ ਕੀਰਤਨ ਸੁਣਾਉਂਦੇ ਨੇ। ਇਹ ਨਿਸ਼ਾਨੀਆਂ ਨੇ ਕਿ ਅਸੀਂ ਗੁਲਾਮ ਹਾਂ, ਇਹਨਾਂ ਲੋਕਾਂ ਦੇ ਗੁਲਾਮ, ਤੇ ਗੁਲਾਮੀ 'ਚ ਆਪਣੀ ਸਰਦਾਰੀ ਚਾਹੁੰਦੇ ਹਾਂ, ਲੁੱਟਣਾ ਚਾਹੁੰਦੇ ਹਾਂ ਗੁਰੂ ਘਰ ਨੂੰ। ਸਰਕਾਰਾਂ ਕਬਜ਼ਾ ਕਰਾਈ ਰੱਖਣ, ਅਸੀਂ ਲੁੱਟਦੇ ਰਹੀਏ ਔਰ ਸਾਡੀ ਕੌਮ ਬਰਬਾਦ ਹੋ ਰਹੀ ਹੈ। ਇਹਦੇ ਲਈ ਵਿਚਾਰ ਕਰੋ। ਭੁੱਲ ਚੁੱਕ ਲਈ ਖਿਮਾ। ਸਮੂਹ ਸੰਗਤਾਂ ਦਾ, ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।